ਤੇ ਮੁੰਡੇ ਚਾਚੀ ਦਾ ਨਾਂ?
ਕੋਨੀ ਬੱਕਰੀ ਜੀ ਕਰੇ ਫੜ ਕੇ ਚੋਲ ਲੈਂਦਾ।
ਚੱਲ ਫਿਰ ਨਾਨਕੇ ਵਾਲੇ ਪਾਸੇ, ਮੁੰਡੇ ਦੇ ਨਾਨੇ ਦਾ ਨਾਂ ਕੀ ਨਾਂ?
ਮੁੰਡੇ ਨਾਨੇ ਦਾ ਬਾਲਾ ਸੋਹਣਾ।
ਕਿੰਨਾ ਕੁ ਸੋਹਣਾ?
ਪੁਰਾਣਾ ਟਰੱਕ ਤੇ ਬਸ ਪਾਸੇ ਦਾ ਨਾਨੀ ਤੱਕ ਲਾਂਦੀ ਗਟਰ ਗੂੰ ਗੂੰ।
ਰੁਕ ਜਾ, ਰੁਕ ਜਾ, ਰੁਕ ਜਾ, ਬੱਚਾ ਡਾ ਮੁੰਡੇ ਦੇ ਨਾਨੀ ਨਾਂ ਦੱਸ ਦੇ।
ਮੁੰਡੇ ਦੀ ਨਾਨੀ ਦਾ ਬਹੁਤ ਸਾਹਮਣੇ ਬੈਠੀ ਵੇਖ ਲੈ, ਲੜੋਗੀ ਉਹ।
ਕਿੰਨਾ ਕੁ ਸੋਹਣਾ? ਨਹੀਂ, ਅੱਜ ਤੈਨੂੰ ਮਾਫ ਹੈ।
ਨਹੀਂ ਕਰਨੀ ਆਲੀ ਗੁੱਸਾ ਨਹੀਂ
ਕਹਿ ਦਾਂ ਕਿ ਕਹਿ ਦਾਂ ਕਿ
ਕਹਿ ਦੇ, ਕਹਿ ਦੇ।
ਕਹਿ ਦੇ, ਕਹਿ ਦੇ, ਕੋਈ ਨੀ।
ਮੁੰਡੇ ਦੀ ਨਾਨੀ ਦਾ ਸੌਕਣ ਮੇਰੀ ਸਾਰੀ ਤਹਿਸੀਲ ਚੋਂ ਚੁਣ ਕੇ ਰੱਖਿਆ ਹੈ।
ਕੀ?
ਲੋਕਲ ਬੱਸ ਸੌਕਣ ਮੇਰੇ ਦੋਵੇਂ ਬਾਰੀਆਂ ਖੁੱਲੀਆਂ ਰਹਿੰਦੀਆਂ, ਕੋਈ ਕੁੜ ਮੱਗੇ ਚੜ ਜਾਂਦਾ, ਕੋਈ ਪਿੱਛੇ ਉਤਰ ਜਾਂਦਾ।
ਕਣਕ ਦੇ ਬਣਾਵਾਂ।
ਦੋਨੋਂ ਹੱਥ ਕਰ।
ਉਹ ਨਵੀਂ ਕਣਕ ਦੇ
ਇਹਨੂੰ ਨਾ ਬੁੱਧਵਾਰ ਨੂੰ ਲਾਲ ਲੀਰ ਚ ਬੰਨ ਕੇ ਰੱਖਣਾ ਹੈ।
ਠੀਕ ਹੈ।
ਉੱਥੇ ਰੱਖਣਾ ਜਿੱਥੇ ਤੁਸੀਂ ਦੋ ਪੈਸੇ ਰੱਖਦੇ ਹੋ,
ਉਹ
ਠੀਕ ਹੈ ਜੀ।
ਜਿੱਥੇ ਵੀ।
ਸੌਕਣ ਨੂੰ ਮੈਂ ਪਰੇ ਹਟਾਵਾਂ।
ਤੇ ਤੁਹਾਨੂੰ ਪੰਦਰਾਂ ਦਿਨ ਬਾਅਦ ਨਾ ਪਤਾ ਹੀ ਨਹੀਂ ਲੱਗਣਾ ਵੀ ਪੈਸੇ ਕਿੱਥੋਂ ਜੁੜਨੇ ਸ਼ੁਰੂ ਹੋ ਗਏ। ਉੱਥੇ ਆ ਕੇ ਪੈਸੇ ਜੁੜਨੇ ਸ਼ੁਰੂ ਹੋਣਗੇ ਆਪੇ। ਮੇਰਾ ਨਾਮ ਸ਼ਾਲੂ ਬੰਤ ਹੈ, ਮੈਂ ਦੌਲਤਪੁਰੇ ਰਹਿੰਦੀ ਹਾਂ।
ਠੀਕ ਠੀਕ ਹੈ, ਠੀਕ ਹੈ।
ਪੱਕਾ ਘਰ ਮੇਰਾ ਦੌਲਤਪੁਰੇ ਹੈ।
ਠੀਕ ਹੈ ਜੀ, ਠੀਕ।
ਗੁਰੂ ਜੀ ਮੋਗੇ ਰਹਿੰਦੇ, ਮੋਗੇ ਦੀ ਟੋਲੀ ਆਈ ਹੈ।
ਜੀ ਜੀ। ਓਕੇ ਜੀ।
ਮੇਰੇ ਚੇਲੇ ਮੇਰੇ ਪਿੰਡਾਂ ਜਾਂਦੇ।
ਮੇਰਾ ਨਾਂ ਲੱਗਦਾ ਜੀ ਵੇ ਜੀ ਚਰਖੇ ਤੇ।
ਜੀ ਜੀ, ਠੀਕ ਹੈ।
ਉਹ ਮੇਰਾ ਨਾਂ ਲੱਗਦਾ ਵੇ ਜੀ ਵੇ ਜੀ ਕਰਕੇ ਤੇ।
ਕੱਪੜੇ ਪਕਾ ਲਏ। ਜਨਮ ਗੁਰਾਂ ਦਾ ਪਟਨਾ ਸਾਹਿਬ ਦਾ। ਵੇਲ ਦੀ ਵੇਲ, ਦਾਤੇ ਦੀ ਵੇਲ, ਕਰਮਾਂ ਵਾਲੇ ਦੀ ਵੇਲ, ਭਾਗਾਂ ਵਾਲੇ ਦੀ ਵੇਲ, ਜਮ ਜਮ ਲਾਓ ਢੇਰ ਤੇ ਆਂਦੀ ਰਵਾਂ ਫੇਰ। ਹੋਏ ਅਨੰਦਪੁਰ ਡੇਰਾ ਲਾਇਆ, ਮਹਾਰਾਜ ਬੂਟਾ ਲਾਇਆ। ਵੇਲ ਦੀ ਵੇਲ, ਨਾਨੀ ਦੀ ਵੇਲ, ਮੇਰੀ ਦੋਸਤੀ ਦੀ ਵੇਲ, ਵੇਲ ਦੀ ਵੇਲ। ਪਿੱਪਲ ਪਾਕੀ ਆਇਆ, ਮਹਾਰਾਜ ਬੂਟਾ ਆਇਆ। ਹੋਏ ਇਕੱਤੀ ਹਜ਼ਾਰ ਗੁੜ ਦੀ ਪੇਟੀ, ਹਾਏ ਇੱਕੀ ਹਜ਼ਾਰ ਗੁੜ ਦੀ ਪੇਟੀ, ਉਹ ਗੁਰੂ ਖਜ਼ਾਨੇ ਪਾਇਆ ਮਹਾਰਾਜ। ਵਧਾਈਆਂ ਬਹੁਤ ਬਹੁਤ। ਜੂਆ ਜਾ ਕਿੰਨਾ ਕਮਜ਼ੋਰ ਹੈ, ਹੁਣ ਹੀ ਮੋਟਾ ਕਰੂੰਗੀ, ਲੋਰੀ ਦਊਂਗੀ।
ਹੂੰ।
ਟੜਕ ਚੂੜਾ, ਟੜਕ ਚੂੜਾ, ਟੜਕ ਚੂੜਾ ਕੰਡਿਆਂ ਕੰਡਿਆਂ ਕੰਡਿਆਂ।
ਉਹ ਤੋਂ ਵੱਟਦੀਆਂ ਬਾਤਾਂ ਕੇ ਤੇਰਾ ਬੜਾ ਕਿਸਮਤਾ। ਆਏ ਨੇ ਦਿਲ, ਆਏ ਨੇ ਦਿਲ, ਆਏ ਨੇ ਦਿਲ ਆਏ ਨੇ ਦਿਲ।
ਜਦੋਂ ਤੱਕ ਤੇਰੇ ਕਰਦੀਆਂ ਹੁੰਦੀਆਂ, ਤੇਰੇ ਕਰਦੀ ਜਦੋਂ ਤੱਕ ਤੇਰੇ ਕਰਦੀਆਂ ਹੁੰਦੀਆਂ। ਕੀ ਲੱਗਦਾ?
ਨਾਨਾ ਜੀ।
ਵੇਲ ਦੀ ਵੇਲ, ਨਾਨੇ ਦੀ ਵੇਲ, ਕਰਮਾਂ ਵਾਲੀ ਦੀ ਵੇਲ, ਦੋ ਸੌ ਰੁਪਏ ਦੀ ਵੇਲ, ਜਮ ਜਮ ਲਾਓ ਤੇ ਤੇ ਆਂਦੀ ਰਵਾਂ ਫੇਰ।
ਕਿੰਨੇ ਆਸ਼ਿਕ ਹੋ ਗਏ ਤੇਰੇ ਤੇ ਪਤਲਾ ਸਭ ਤੋਂ ਦੁਨੀਆ।
ਓਏ ਆਹੀ ਤੂੰ ਤੇਰੇ ਤੇ ਪਤਲਾ ਜਿਸਮ ਤੇ ਮੈਂ
ਕੁੱਟ ਕੇ ਗਲੇ ਦੇ ਨਾਲ ਲਾ ਲੈ ਮੈਨੂੰ। ਹਾਂ,
ਕੇ ਨਾਲ ਲਾ ਮੇਰੇ ਪਾਣੀਆਂ।
ਓਏ ਕੁੱਟ ਕੇ ਗਲੇ ਦੇ ਨਾਲ ਲਾ। ਕੜਕ ਚੂੜਾ, ਕੜਕ ਚੂੜਾ, ਕੜਕ ਚੂੜਾ ਕਿੰਨੇ
ਉਹ ਢਲ ਕੇ ਜਵਾਨੀ ਤੈਨੂੰ ਕੋ ਪਛਤਾਉਣਾ,
ਏ ਸਬਦਵਾ।
ਉਹ ਢਲ ਕੇ ਜਵਾਨੀ ਤੈਨੂੰ ਕੋ ਪਛਤਾਉਣਾ, ਤੇਰੇ ਚਰਨ ਰੁੱਸਦਾ। ਹਾਏ ਨੀ ਦਿਲ, ਹਾਏ ਨੀ ਦਿਲ, ਹਾਏ ਨੀ ਦਿਲ ਲੁੱਟਿਆ, ਲੁੱਟਿਆ ਪੱਕਾ ਨੇ ਕੁੱਤਾ, ਹਾਏ ਨੀ ਦਿਲ ਲੁੱਟਿਆ, ਲੁੱਟਿਆ ਪੱਕਾ ਨੇ ਕੁੱਤਾ, ਹਾਏ ਨੀ ਦਿਲ ਲੁੱਟਿਆ,
ਵੇਲ ਦੀ ਵੇਲ, ਭੂਆ ਦੀ ਵੇਲ, ਇੱਕ ਸੌ ਇੱਕ ਰੁਪਈਏ ਦੀ ਵੇਲ।
ਹਾਏ ਨੀ ਦਿਲ ਲੁੱਟਿਆ, ਲੁੱਟਿਆ ਪੱਕਾ ਨੇ ਕੁੱਤਾ, ਹਾਏ ਨੀ ਦਿਲ ਲੁੱਟਿਆ।
ਲੈ ਉਹਨੇ ਬਣਾ ਦੋ।
ਉਹ ਬਾਪੂ ਡਰ ਲੱਗਦਾ ਵੇ ਪਰੇ ਬਾਬਾ ਗੋਨਾ ਏ।
ਆ ਉਰੇ ਬਣਾਓ। ਆ ਤੇ ਮੇਰਾ ਦੀ ਵੇਲ ਆ ਇੱਥੇ ਰੱਖੀ ਜਾਓ।
ਉਹ ਕੇ ਚਲ ਗਿਆ ਬਾਪੂ ਵੇ ਕੁੱਟ ਕੁੱਟ ਕਰ ਦੂੰ ਚੌਂਦਾ ਵੇ।
ਉਹਦੇ ਕੋਕਿਆਂ ਵਾਲੇ ਫੁੱਲੇ ਨੂੰ, ਕੋਕਿਆਂ ਵਾਲੇ ਫੁੱਲੇ ਨੂੰ ਕਿਤੇ ਵੀ ਨਹੀਂ ਜਾਣਦੇ ਆ। ਕੜਕ ਚੂੜਾ, ਕੜਕ ਚੂੜਾ, ਕੜਕ ਚੂੜਾ ਚਿੱਟੇ ਹਾਂ।
ਆਏ ਬਾਪੂ ਦਾ ਡਰੇ ਤੇ ਠੰਡੀ ਲੰਬਣਾ ਤੇ ਪੱਕੇ ਗਰੰਦੀ ਆ, ਅਸੀਂ ਪਿਆਰ ਹਟਾਉਣਾ ਚਾਹੁੰਦੇ ਆ ਤੋ ਹੋਰ ਸਰਕਾਰ ਦਾ ਬੰਦੀ ਆ। ਚਾਹੁੰਦੇ ਆ।
ਪਜਾਮਾ ਸਹੀ ਕਰਨਾ।
ਓਏ ਕਿੱਥੇ ਦੇ ਹਾਨ ਦੇ ਆ, ਕੜਕ ਚੂੜਾ ਚਿੱਟੇ।
ਮਾਮੇ ਦੇ ਹਾਣ ਦੇ ਆ।
ਜ਼ਿਆਦਾ ਆਗੇ ਸੰਭਾਲੇ ਨਹੀਂ ਸਾਰੇ। ਕੀ ਕਰਦੀ ਹੈ? ਵੇਲ ਦੀ ਵੇਲ, ਭੂਆ ਦੀ ਵੇਲ, ਕਰਮਾਂ ਵਾਲੀ ਦੀ ਵੇਲ। ਹੋਏ ਅੱਖਾਂ ਅੱਖਾਂ ਵਿੱਚ ਸਾਥੋਂ ਹਾਂ ਮੰਗਦਾ ਵੇ, ਠੰਡੀ ਠੰਡੀ ਜ਼ੁਲਫਾਂ ਦੀ ਛਾਂ ਮੰਗਦਾ। ਹੋਏ ਅੱਖਾਂ ਅੱਖਾਂ ਵਿੱਚ ਸਾਥੋਂ ਮੰਗਦਾ, ਠੰਡੀ ਠੰਡੀ ਜ਼ੁਲਫਾਂ ਦੀ ਛਾਂ। ਜੇ ਤੂੰ ਆਪਣੀ ਬਣਾ ਕੇ ਮੈਨੂੰ ਰੱਖਣਾ, ਆਪਣੀ ਬਣਾ ਕੇ ਮੈਨੂੰ ਰੱਖਣਾ, ਤਾਂ ਹਰ ਗੱਲ ਜੱਟ ਦੀ ਪਊ। ਕੁੜੀ ਸਾਥੋਂ ਕੁੜੀ ਸੱਪ ਦੀ, ਉਹ ਕੁੜੀ
ਇਹ ਵਾਂਗੂ ਸੋਹਣਿਆ ਸਾਂਭ ਸਾਂਭ ਰੱਖੇ ਰੱਖੀ ਰੋਟੀ ਸੱਪ ਨਹੀਂ
ਕੁੜੀ ਸੱਪ ਦੀ, ਕੁੜੀ ਆਵੇ ਸੋਹਣੀ ਦੀ।
ਸਾਂਭ ਸਾਂਭ ਰੱਖੇ ਮਰਜ਼ੀ ਖਾਲੀ ਉੱਠ ਕੇ ਸਵੇਰੇ ਸਾਡਾ ਹਾਲ ਚਾਲ ਪੁੱਛੇ।
ਕਿ ਤੈਨੂੰ ਸੋਹਣੀਏ
ਉਹ ਕਮੋਰੀ ਬੈਠੇ ਨੀ ਚਲੀਏ
ਤੈਨੂੰ ਹੀਰੀਏ, ਤੈਨੂੰ ਸੋਹਣੀਏ।
ਸਾਂਭ ਸਾਂਭ ਰੱਖੇ ਕਰਾਂਗੇ।
ਹੁਣ ਆ ਬਣਾਈ ਸੋਹਣੀ ਦੀ ਵੀਡੀਓ ਚੰਗਾ ਲੋਰੀ ਦੇਣੀ ਕਾਕੇ ਨੂੰ। ਹੁਣ ਜਿਹਨੇ ਬੇਲਾਂ ਦੇਣੀਆਂ ਦੇ ਲਓ, ਬਸ ਇਹੀ ਬੇਲਾਂ ਲੱਗਣੀਆਂ ਵਧੀਆ। ਉਹ ਤੇਰੇ ਸ਼ਗਨ ਮਨਾਵਾਂ, ਲੋਰੀਆਂ ਲਾਲ ਨੂੰ ਮੈਂ ਦੇਵਾਂ, ਤੇਰੇ ਵਾਰੀ ਜਾਵਾਂ, ਲੋਰੀਆਂ ਲਾਲ ਨੂੰ ਮੈਂ ਦੇਵਾਂ।
ਉਹ ਤੇਰੇ ਜਾਵਾਂ ਲੋਰੀਆਂ ਲਾਲ ਨੂੰ ਦੇਵਾਂ, ਤੇਰੇ ਵਾਰੀ ਜਾਵਾਂ ਲੋਰੀਆਂ ਲਾਲ।
ਕੀ ਲੱਗਦੀ ਆ ਭੂਆ? ਬਹੁਤ ਹੈਗੀਆਂ, ਇੱਕ ਹੋਰ ਦੀ ਬੇਲ ਨਹੀਂ ਲੈਣੀ।
ਉਹ ਲੋਰੀ ਲਾਲ ਨੂੰ ਦੇਵਾਂ, ਉਹ ਕਰਮਾਂ ਵਾਲੇ ਨੂੰ ਦੇਵਾਂ।
ਉਹ ਤੇਰੇ ਵਾਰੀ ਜਾਵਾਂ, ਲੋਰੀਆਂ ਲਾਲ ਨੂੰ ਮੈਂ ਦੇਵਾਂ, ਤੇਰੇ
ਤੇਰੇ ਵਾਰੀ ਜਾਵਾਂ ਲੋਰੀਆਂ ਲਾਲ ਨੂੰ ਦੇਵਾਂ।
ਓਏ ਸਿਰਾਂ ਨੂੰ ਦੇਵਾਂ ਟੋਪੀਆਂ, ਪੈਰਾਂ ਨੂੰ ਦੇਵਾਂ ਗਾਗਾ।
ਉਹ ਸਿਰਾਂ ਦੇਵਾਂ ਟੋਪੀਆਂ, ਪੈਰਾਂ ਨੂੰ ਦੇਵਾਂ
ਮੁੰਡਾ ਕੀ ਲੱਗਦੇ ਤੁਸੀਂ ਮੁੰਡੇ ਦੇ ਦੇ ਕਾਕੇ ਦੇ?
ਫੜ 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 ਫੜ।
ਹੈਂ, ਕਾਕੇ ਦੇ ਕਾਕੇ ਦੇ ਫੁੱਫੜ ਨੂੰ ਇੱਕ ਗੱਲ ਕਹਿਣ ਲੱਗੀ ਐ, ਕਹਿ ਦਾਂ?
ਚੱਕਵੀਂ ਜੀ ਕਿਉਂ ਚੱਕਵੀਂ ਚੱਕਵੀਂ ਜੀ।
ਦੱਸ ਦੇ ਸੋਹਣਿਆ, ਕਹਿ ਦਵਾਂ? ਗੁੱਸਾ ਤਾਂ ਨਹੀਂ ਕਰੇਗਾ?
ਨਾ ਨਾ ਨਾ।
ਨਲਕਾ ਗੇੜ ਗੇੜ ਕੇ ਮੈਂ ਬੰਦ ਕੀਤਾ।
ਗੇੜ ਗੇੜ ਕੇ ਬੰਦ।
ਮਾਸਟਰ ਜੀ, ਨਲਕਾ ਗੇੜ ਗੇੜ ਕੇ ਮੈਂ ਬੰਦ ਕੀਤਾ। ਸੋਹਣਾ ਰੱਬ ਦੀ ਸੋਹਣਿਆ, ਰਾਤੀ ਸੁਪਨੇ 'ਚ ਤੂੰ ਮੈਨੂੰ ਬੜਾ ਤੰਗ ਕੀਤਾ।
ਆਇਓ ਇੱਧਰ ਤੇਰੇ ਵਾਰੇ ਜਾਵਾਂ ਲੋਰੀਆਂ ਲਾਲ ਨੂੰ ਦੇਵਾਂ,
ਇੱਕ ਹੋਰ ਲੈ ਲੈਣੀ। ਇਹ ਸਿਰਾਂ ਨੂੰ ਦੇਵਾਂ ਤੋਂ
ਚੱਲ ਚੱਲ।
ਮੁੰਡੇ ਦੀ ਭੂਆ ਸਾਡੇ ਆਈ, ਅਸਾਂ ਬਣਾਏ ਛੋਲੇ।
ਮੁੰਡੇ ਦੇ ਬੂਆ ਸਾਡੇ ਆਈ ਅਸਾਂ
ਭੂਆ ਲੈ ਲੈ, ਕਿੰਨੀਆਂ ਭੂਆ? ਓਏ ਮੁੰਡੇ ਦੀ ਭੂਆ ਸਾਡੇ ਆਈ, ਅਸਾਂ ਬਣਾਏ ਛੋਲੇ। ਓਏ ਛੋਲੇ ਵੋਲੇ ਖਾ ਗਈ ਤੇ ਮੁੱਟ ਗਈ ਪੜਲੇ, ਚੰਗਾ ਖਾਏ ਤੇ ਮੰਦਾ ਬੋਲੇ, ਅੱਧੇ ਖਾਏ ਤੇ ਅੱਧੇ ਟਾਲੇ। ਵਾਰੀ ਜਾਵਾਂ ਲੋਰੀਆਂ
ਲਾਲ ਨੂੰ ਦੇਵਾਂ, ਤੇਰੇ ਵਾਰੇ ਜਾਵਾਂ।
ਵੇਲ ਵੇਲ, ਦਾਦੀ ਦੀ ਵੇਲ।
ਉਹ ਲੋਰੀ ਲਾਲ ਨੂੰ ਦੇਵਾਂ, ਉਹ ਕਰਮਾਂ ਵਾਲੇ ਨੂੰ ਦੇਵਾਂ।
ਸਿਰਾਂ ਨੂੰ ਦੇਵਾਂ ਟੋਪੀਆਂ, ਪੈਰਾਂ ਨੂੰ ਦੇਵਾਂ ਜੁੱਤੀ।
ਉਹ ਸਿਰਾਂ ਜਮਾ ਟੋਪੀਆਂ, ਪੈਰਾਂ ਨੂੰ ਦੇਵਾਂ ਜੁੱਤੀ।
ਮੈਂ ਦਾਦੀ ਇਹਦੀ ਕਰਮਾਂ ਵਾਲੀ, ਨਾਨੀ ਸੌਕਣ ਜੱਟੀ, ਜਿਹੜੀ ਚੜ ਚਵਾਰੇ ਸੁੱਤੀ, ਉਹਦਾ ਆਟਾ ਖਾ ਗਈ ਕੁੱਤੀ, ਉਹਦੀ ਖੁਸਰਿਆਂ ਨੇ ਗੁੱਤ ਪੱਟੀ। ਵਾਰੀ ਜਾਵਾਂ ਲੋਰੀਆਂ।
ਉਹ ਲੋਰੀ ਲਾਲ ਨੂੰ ਦੇਵਾਂ, ਉਹ ਕਰਮਾਂ ਵਾਲੇ ਨੂੰ।
ਉਹ ਕਿੱਧਰ ਗਿਆ ਛੋਟੂ?
ਮੁੰਡੇ ਦੀ ਮਾਮੀ ਸਾਡੇ ਆਈ, ਅਸਾਂ ਬਣਾਈਆਂ ਬੜੀਆਂ।
ਸਾਡੇ ਆਈ ਅੱਲਾ ਬਣਾਈਆਂ ਬੜੀਆਂ।
ਓਏ ਮੁੰਡੇ ਦੀ ਮਾਮੀ ਸਾਡੇ ਆਈ, ਅਸਾਂ ਬਣਾਈਆਂ ਬੜੀਆਂ।
ਤੇਰੀ ਮਾਮੀ ਸਾਡੇ ਆਈ ਅੱਲਾ ਬਣਾਈਆਂ ਬੜੀਆਂ।
ਮੈਂ ਵੜੀਆਂ ਸਈਆਂ ਖਾ ਗਈ ਤੇ ਲੱਤਾਂ ਕਰ ਗਈ ਖੜੀਆਂ। ਵਾਰੀ ਜਾਵਾਂ ਲੋਰੀਆਂ ਲਾਲ ਨੂੰ ਦੇਵਾਂ ਤੇਰੇ,
ਉਹ ਲੋਰੀਆਂ ਉਹ ਲੋਰੀ ਲਾਲ ਨੂੰ ਦੇਵਾਂ, ਉਹ ਕਰਮਾਂ ਵਾਲੇ ਨੂੰ ਦੇਵਾਂ। ਲੋਰੀਆਂ ਲਾਲ ਨੂੰ ਦੇਵਾਂ।
ਇਹ ਵਾਰੀ ਜਾਵਾਂ। ਹੋਏ ਜਿੱਦਣ ਕਾਕੇ ਜਨਮ ਲਿਆ, ਮੈਂ ਕਰ ਕਰ ਵੰਡੇ ਲੱਡੂ।
ਉਹ ਜਿੱਦਣ ਕਾਕੇ ਜਨਮ ਲੈ ਲਿਆ, ਕਰ ਕਰ ਵੰਡ
ਹੋਏ ਜਿੱਦਣ ਕਾਕੇ ਜਨਮ ਲਿਆ,
ਕਰ ਵੰਡ ਲੱਡੂ।
ਹਾਏ ਮੁੰਡੇ ਦੀ ਮਾਂ ਮੂਤਣ ਬੈਠੀ, ਟੁੰਮਾ ਲੈ ਕੇ ਲੱਡੂ। ਵਾਰੀ ਜਾਵਾਂ ਲੋਰੀਆਂ ਲਾਲ ਨੂੰ ਦੇਵਾਂ, ਤੇਰੇ ਸ਼ਗਨ ਮਨਾਵਾਂ।
ਲਾਲ ਨੂੰ ਦੇਵਾਂ, ਉਹ ਕਰਮਾਂ ਵਾਲੇ ਨੂੰ ਦੇਵਾਂ। ਲੋਰੀ ਲਾਲ ਨੂੰ ਦੇਵਾਂ, ਕਰਮਾਂ ਵਾਲੇ ਨੂੰ ਦੇਵਾਂ।
ਹੋਏ ਆਜਾ ਆਜਾ ਲਾਲ ਵੇ, ਮੈਂ ਤੈਨੂੰ ਲੋਰੀ ਦੇਣੀ ਆ।
ਹੋਇਆ ਜਾਇਆ
ਮੈਂ ਤੈਨੂੰ ਲੋਰੀ ਦੇਣੀ ਆ, ਤੇਰੇ ਪਿਓ ਨੂੰ ਲੋਰੀ ਦੇਣੀ ਆ, ਦਾਦੇ ਨੂੰ ਲੋਰੀ ਦੇਣੀ ਆ। ਆਜਾ ਆਜਾ।
ਲੈ ਹੁਣ ਵਧਾਈ ਕੱਢ ਲਿਆਓ ਛੇਤੀ ਜੀ।
ਲੈ ਮੈਂ ਤਾਂ ਹੁਣ ਆ ਕੇ ਖੜੀ ਆਂ, ਤੂੰ ਕਹਿੰਦੀ ਵਧਾਈ ਕੱਢ ਲਿਆ।
ਅੱਛਾ ਭਾਈ, ਥੋੜੀਆਂ ਬੜੀਆਂ ਸੱਚੇ ਪਾਤਸ਼ਾਹ ਵਾਹਿਗੁਰੂ ਮੇਰੇ ਕਾਕੇ ਦੀ ਲੰਬੀ ਉਮਰ ਕਰੇ, ਭਾਗਾਂ ਵਾਲਾ ਹੋਏ, ਕਰਮਾਂ ਵਾਲਾ ਹੋਏ।
ਸਤਿ ਸ਼੍ਰੀ ਅਕਾਲ ਬਾਈ ਜੀ।
ਨੱਚ ਨੱਚ ਲਾਉਂਦੀ ਵਧਾਈ।
ਇਹ ਤਾਈ ਦਾ ਗੇੜਾ ਲਾਉਣਾ ਜੀ ਇੱਕ ਜ਼ਰੂਰ ਆਪਾਂ, ਉਹ ਬਹੁਤ ਸ਼ੌਂਕ ਆ ਗਾਣਾ ਗੁਣਾ।
ਆਪਾਂ ਸਾਰਿਆਂ ਦੇ ਗੇੜਾ ਦਵਾਣਾ, ਆਪਾਂ ਬੋਲੀਆਂ ਪਾਣੀਆਂ, ਭੰਗੜਾ ਪਾਣਾ। Don't worry, ਟੇਕ ਹੌਸਲਾ।
ਤਾਈ ਗਾਉਂਦੀ ਦੋਹੇ ਸਾਡੀ ਬਹੁਤ।
ਤਾਈਆਂ ਨੂੰ ਵੀ ਨਚਵਾਣਾ।
ਪੀੜਾ ਤਿਆਰੀ ਸੀ ਤਾਈ ਨਾਨੀ ਦੇ ਸਾਰਾ ਚ ਲਾ ਦੂੰਗੀ।
ਹਾਏ ਦੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਦੇ ਬੱਚਿਆਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ।
ਉਹ ਮਿੱਠੀਆਂ ਹੋਣ ਸਗਾਤਾਂ, ਉਹ ਮਿੱਠੀਆਂ ਹੋਣ ਮੁਰਾਦਾਂ ਮਾਲਕਾ ਦੇ ਸਭ ਨੂੰ, ਤੇਰਾ ਦੇ ਦਾਤਾ ਮਾਲਕਾ।
ਹਾਏ ਪੁੱਤਰਾਂ ਬਾਝੋਂ ਖੱਟਣ ਮਾਵਾਂ, ਲੱਖਣ ਬਾਝੋਂ।
ਤੇਰੇ ਬਾਝੋਂ ਤੜਫਣ ਮਾਵਾ,
ਹਾਏ ਪੁੱਤਰਾਂ,
ਤੇਰਾ ਬਾਝੋਂ ਤੜਫਣ ਮਾਵਾ,
ਹਾਏ ਰੈਣ ਪਰਦੀਆਂ ਹੋ ਕੇ ਮਾਵਾਂ।
ਉਹ ਨੈਣ ਪਰਖ ਲਿਆ ਹੋ ਕੇ ਹਾਂ,
ਹਾਏ ਰੋ ਰੋ ਕੱਟੀਆਂ ਰਾਤਾਂ।
ਉਹ ਰੋ ਰੋ ਕਰਦਿਆਂ ਰਾਤ ਮਾਲਕਾ ਦੇ ਸਭ ਨੂੰ, ਜਬ ਦੇ ਦਾਤਾ ਮਾਲਕਾ ਦੇ ਸਭ ਨੂੰ, ਜਬ ਤੇਰਾ ਦੇ ਦਾਤਾ ਮਾਲਕਾ ਦੇ ਸਭ ਨੂੰ। ਹਾਏ ਮਿੱਠੀਆਂ ਹੋਣ ਸਗਾਤਾਂ, ਮਿੱਠੀਆਂ ਹੋਣ ਮੁਰਾਦਾਂ ਮਾਲਕਾ ਦੇ ਸਭ ਨੂੰ, ਜੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ, ਜੇ ਪੁੱਤਰਾਂ ਦੀਆਂ ਦਾਤਾਂ ਮਾਲਕਾ ਦੇ ਸਭ ਨੂੰ।
ਹਾਏ ਪੁੱਤਰਾਂ ਬਾਝੋਂ ਕੱਟਣ ਮਾਵਾਂ।
ਪੁੱਤਰਾਂ ਬਾਝੋਂ ਤੜਫਣ ਮਾਵਾਂ,
ਹਾਏ ਰੈਣ ਪਰਦੀਆਂ ਹੋ ਕੇ ਮਾਵਾਂ।
ਤੜਫਣ ਕਿੱਥੇ ਹੋ ਕੇ ਹਾਂ,
ਹਾਏ ਕੜੀ ਕਰਾਂ ਅਰਦਾਸਾਂ।
ਉਹ ਕਰੀ ਕਰਾਏ ਦਾਤਾ ਮਾਲਕਾ ਦੇ ਸਭ ਨੂੰ, ਜਬ ਤੇਰਾ ਦੇ ਦਾਤਾ ਮਾਲਕਾ ਦੇ ਸਭ ਨੂੰ, ਜਬ ਤੇਰਾ ਦੇ ਦਾਤਾ ਮਾਲਕਾ ਦੇ ਸਭ ਨੂੰ।
ਹਾਏ ਪੁੱਤ ਬੇਗਾਨਾ ਜਗ ਠੰਡ ਨਾ ਪੈਂਦੀ।
ਪੁੱਤ ਬਗਾਨਾ ਜਗ ਠੰਡ ਨਾ ਪੈਂਦੀ,
ਹਾਏ ਪੁੱਤ ਬੇਗਾਨਾ ਜਗ ਠੰਡ ਨਾ ਪੈਂਦੀ।
ਪੁੱਤ ਬਗਾਨਾ ਹਜੀ, ਪੁੱਤ ਬਗਾਨਾ ਜਗ ਠੰਡ ਨਾ ਪੈਂਦੀ, ਇੱਕ ਅੱਖਾਂ ਦੀ ਇਹ ਦੁਨੀਆ ਕਹਿੰਦੀ,
ਹਾਏ ਖਾਸਾ, ਹਾਏ ਝੂਠ ਨਹੀਂ ਇਹ ਬਾਤਾਂ।
ਉਹ ਝੂਠ ਨਹੀਂ ਇਹ ਬਾਤ ਮਾਲਕਾ ਦੇ ਸਭ ਨੂੰ,
ਇਹ ਪਹਿਲਾ ਬੇਬੀ ਹੈ ਤੁਹਾਡਾ? ਪਹਿਲਾ ਬੇਬੀ?
ਨਹੀਂ, ਪਹਿਲਾਂ ਗੁੜੀਆ ਸੀਗੀ।
ਗੁੜੀਆ। ਵਹੁਟੀ ਕਿਹੜੀ ਹੈ?
ਮਾਲਕਾ
ਕੋਈ ਵਿਆਹ ਦੇ ਟਾਈਮ ਤੇ ਕੋਈ ਰੁਮਾਲ ਬੰਨ੍ਹ ਕੇ ਤਾਂ ਨਹੀਂ ਦੇ ਗਏ ਸੀਗੇ?
ਹਾਏ ਰੋਟਾ ਤੇਰਾ
ਵਿਆਹ ਦੇ ਟਾਈਮ ਤੇ ਕੋਈ ਰੁਮਾਲ ਬੰਨ੍ਹ ਕੇ ਤਾਂ ਨਹੀਂ ਦੇ ਗਏ ਸੀ ਗੱਠ ਚ ਕੁੜੀ?
ਉਹ ਰੋਟਾ ਤੇਰਾ
ਨਹੀਂ ਆਈ।
ਹੈਂ?
ਵੇ ਓ ਵੇ
ਆਈ।
ਹਾਂ, ਇਹੀ ਮੈਂ ਪੁੱਛਣਾ, ਵਿਆਹ ਦੇ
ਰੋਟਾ ਤੇਰਾ ਲੂੜੀ
ਨਹੀਂ ਨਹੀਂ।
ਟਾਈਮ ਤੇ ਸ਼ਗਨ ਪਾ ਜਾਂਦੇ ਨਾ, ਗੱਠ ਬੰਨ੍ਹ ਜਾਂਦੇ, ਪਾ ਕੇ ਤਾਂ ਨਹੀਂ ਗਏ ਸੀ?
ਨਹੀਂ ਨਹੀਂ ਨਹੀਂ।
ਹਾਂ।
ਬਾਜੀ ਮਾਲਕਾ ਕਰੋੜ ਕਰੋੜੇ
ਹਾਏ ਝੂਠ ਨਹੀਂ ਇਹ ਬਾਤਾਂ।
ਝੂਠ ਨਹੀਂ ਇਹ ਬਾਤ ਮਾਲਕਾ ਦੇ ਸਭ ਨੂੰ। ਉਹ ਜਿਸ ਤਰ੍ਹਾਂ ਦੇ ਮਾਲਕਾ ਦੇ ਸਭ ਨੂੰ।
ਹਾਏ ਕੌਣ ਕਿਸੇ ਦੇ ਆਵੇ ਜਾਵੇ,
ਕੌਣ ਕਿਸੇ ਦੇ ਕਿਵੇਂ, ਕੌਣ ਕਿਸੇ ਦੇ ਹੋਏ ਆਵੇ ਜਾਵੇ,
ਹਾਏ ਦਾਣਾ ਪਾਣੀ ਆਵੇ ਆਵੇ,
ਖਾਣਾ ਪਾਣੇ ਕਿਸੇ ਦੇ ਆਵੇ।
ਹਾਏ ਝੂਠ ਨਹੀਂ ਇਹ ਬਾਤਾਂ।
ਅੱਧੇ ਪਏ ਆ ਮਾਂ।
ਹਾਏ ਨਾਨਕ ਪਿੰਡ ਤੇ ਜੰਮਿਆ ਹੀਰਾ,
ਜਾਣ ਪਿੰਡ ਵਿੱਚ ਜੰਮਿਆ ਹੀਰਾ,
ਹਾਏ ਕਿਸੇ ਦਾ ਪੁੱਤਰ ਕਿਸੇ ਦਾ ਵੀਰਾ,
ਕਿਸੇ ਦਾ ਪੁੱਤਰ ਕਿਸੇ ਦਾ ਵੀਰਾ।
ਹਾਏ ਲੋਕ ਦੇਣਗੇ ਥਾਈਆਂ ਮਾਲਕਾ ਦੇ ਸਭ ਨੂੰ।
ਅਰੇ ਮੁੱਕਿਆ ਹੁਣ ਤਕਾਤਾ ਮੁੱਕਿਆ ਹੁਣ ਬੜਾ
ਲਿਆਓ ਦਾਦਾ ਜੀ।
ਲਿਆ ਮੰਮੀ ਨੂੰ ਢਾਈ ਲੱਖ ਲਿਆ
ਠੇਕੇ ਤੇ ਬੈਠਾ ਰਹਿਣਾ ਖੋਲ ਕੇ ਬੋਤਲ ਮੂਰੇ।
ਹਾਂ, ਗਾਂਦੇ ਨਹੀਂ ਪਿੱਛੇ।
ਮਾੜਾ ਜਿਹਾ ਤੂੰ ਫਿਰ ਦੇਖੂਗਾ।
ਠੇਕੇ
ਆ ਗਿਆ।
ਜਦੋਂ ਗਾਉਂਦੇ ਹੋ ਸਲੋ ਬਾਅਦ ਚ ਹਾਂਜੀ।
ਹਾਂਜੀ ਹਾਂਜੀ, ਚਲੋ ਜੀ।
ਪੰਜ ਸੱਤ ਚਰਨ ਦੇ ਵੈਲੀ ਕਰਦੇ ਨਾ ਘਾਟੇ ਪੂਰੇ, ਮੱਝ ਦਾ ਦਵਾਲਾ ਵੇ। ਵੈਲੀ ਤਾਂ ਵੈਲੀ ਤਾਂ ਵੈਲੀ ਤਾਂ ਕਿਸੇ ਕੁੜੀ ਦਾ ਹੋਵੇ ਘਰਵਾਲਾ ਵੇ, ਵੈਲੀ ਤਾਂ ਕਿਸੇ ਕੁੜੀ ਦਾ।
ਉਹ ਬਾਲੀ ਕਦ ਹੁੰਦੇ ਇਕੱਠੇ, ਮੂੰਹ ਲਾ ਕੇ ਪੈਂਦੀ ਛੱਟੇ। ਬਾਲੀ ਕਦ ਹੁੰਦੇ ਇਕੱਠੇ, ਮੂੰਹ ਲਾ ਕੇ ਪੈਂਦੀ ਛੱਟੇ। ਹੋਇਆ ਖੇਤ ਨੱਚੇ ਤੇ ਮੈਨੂੰ ਕੇ ਜਦ ਲਿਆਇਆ ਤੇ
ਬੇਬੇ ਨੇ ਬਾਰੇ ਮੰਜਾ ਜਦ ਡਾਇਆ ਸੀ,
ਉਹ ਬੇਬੇ ਨੇ ਤੇ ਚਕਵਾਰੇ ਮੰਜਾ ਜਦ ਢਾਇਆ ਤੇ
ਸੱਤੀ ਦੀ ਰਾਤ ਗੁਜ਼ਾਰੀ ਆਇਆ ਪ੍ਰਭਾਤ ਨੂੰ। ਭੁੱਲ ਗਿਆ ਸੀ, ਭੁੱਲ ਗਿਆ ਸੀ, ਭੁੱਲ ਗਿਆ ਸੀ ਦਾਰੂ ਪੀ ਕੇ ਸਗਨਾਂ ਵਾਲੀ ਰਾਤ ਨੂੰ, ਭੁੱਲ ਗਿਆ ਸੀ ਦਾਰੂ ਪੀ ਕੇ।
ਉਹ ਧਰਤੀ ਦਾ ਕੁੱਟ ਹੋ ਗਿਆ, ਤੂੰ ਨਾ ਕੇ ਭੁੱਲੇ ਨੇ ਆ ਗਿਆ ਸੀ ਤੇ ਕੱਟੇ ਅੱਖ ਨਾਲ ਭੁੱਲੇ ਤੇ ਉਹ ਤਾਂ ਵੇਖ ਲਿਆ ਬੋਲ ਤਾਂ ਨੇ ਲੋਕਾਂ ਦਾ ਲੋਕਾਂ ਦਾ ਇਹਨੇ
ਹੈਂ, ਸਾਡੇ ਵਰਗੇ ਇੱਕੀ ਸੌ ਬੰਨਿਆ ਪਿੰਡ 'ਚ।
ਨਹੀਂ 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 ਬਈ, ਮੇਰੇ ਇਹ ਮੇਰਾ ਪੁੱਤ, ਇਹਦਾ ਕੰਮ ਨਾ ਮੇਰੇ ਅਕੋਰਡਿੰਗ ਹੈ। ਇਹਦਾ ਕੰਮ ਵੀ ਬਜਾਣੇ ਗਾਣੇ ਦਾ ਹੀ ਹੈ ਨਾ, ਸਾਰੇ ਕੰਮਾਂ ਦਾ, ਤੇ ਇਹਦੇ ਨਾਲ ਅਲੱਗ ਪਿਆਰ ਹੋਏਗਾ ਥੋੜਾ।
ਹੂੰ
ਠੀਕ ਹੈ, ਥੋੜਾ ਮਾਂ ਵੀ ਤਾਂ ਦਰੈਤ ਕਰ ਲੈਂਦੀ ਹੈ ਥੋੜੀ ਜੀ।
ਜੀ ਦੇਖੋ ਜੀ, ਸੁਣ ਲਿਆ ਦੋਸਤੋ, ਉਹ ਕਹਿੰਦੇ ਜੱਸ ਸਾਡੀ ਲਾਈਨ ਦਾ, ਮਤਲਬ ਕਿ ਇਹਨਾਂ ਦਾ ਸਿੰਗਿੰਗ ਲਾਈਨ ਆ ਸਾਡੇ ਵਾਂਗੂ।
ਮਾਂ ਕਰਦੀ ਦਰੈਤ, ਇੱਕ ਬੱਚੇ ਨੂੰ ਜ਼ਿਆਦਾ ਪਿਆਰ ਕਰਦੀ ਹੈ।
ਮੇਰਾ ਫੇਵਰ ਜ਼ਿਆਦਾ ਕਰਦੇ ਨੇ ਉਹ।
ਉਹ ਗੱਲ ਬਣਦੀ ਨਹੀਂ ਹੈ।
ਉਹ ਜਿਹੜਾ ਮੇਨ ਬੰਦਾ ਉਹ ਤਾਂ ਸਿੱਕਣ ਨਾ ਰਹਿ ਜੇ।
ਰੋਜ਼ ਦੇ ਸਹੀ
<laughs>
ਨਹੀਂ, ਤੂੰ ਜ਼ਬਾਨ ਕਰ ਲੈ।
ਨਾਨੀ ਨੂਨੀ ਸਾਰੇ ਕੋਲ ਆ ਜਾਏ ਹੁਣ, ਨਾਨੇ ਨਾਨੀ। ਤੇ ਪੰਜ ਪੰਜ ਸੌ ਰੁਪਏ ਬਾਰੇ ਮੇਰੇ ਉੱਤੇ ਜੋ ਗਾਲਾਂ ਕੱਢੂਗੇ ਵੀ।
ਕੱਢਿਓ ਕੱਢਿਓ।
ਮੇਰਾ ਨਾਂ ਲੱਗਦਾ ਜੀ ਵੇ ਜੀ ਚਰਖੇ ਤੋਂ, ਮੇਰਾ ਨਾਂ ਲੱਗਦਾ ਜੀ ਵੇ ਜੀ ਚਰਖੇ ਤੋਂ।
ਉਹ ਮੇਰਾ ਨਾਂ ਲੱਗਦਾ ਵੇ ਜੀ ਵੇ ਜੀ ਚਰਖੇ ਤੇ, ਮੇਰਾ ਨਾਂ ਲੱਗਦਾ ਵੇ ਜੀ ਵੇ ਜੀ ਚਰਖੇ ਤੇ।
ਉਰਲੇ ਚੁੱਲ੍ਹੇ ਦਾਲ ਪਕਾਵਾਂ,
ਓਏ ਉਰਲੇ ਚੁੱਲ੍ਹੇ ਦਾਲ ਪਕਾਵਾਂ,
ਨਵੀਂ ਕਣਕ ਦੇ ਵੰਡੇ ਬਣਾਵਾਂ।
ਉਹ ਨਵੀਂ ਕਣਕ ਦੇ।
ਇਹਨੂੰ ਨਾ ਬੁੱਧਵਾਰ ਨੂੰ ਲਾਲ ਲੀਰ ਚ ਬੰਨ ਕੇ ਰੱਖਣਾ ਹੈ। ਉੱਥੇ ਰੱਖਣਾ ਜਿੱਥੇ ਤੁਸੀਂ ਦੋ ਪੈਸੇ ਰੱਖਦੇ ਹੋ ਜਿੱਥੇ ਵੀ।
ਠੀਕ ਹੈ।
ਤੇ ਤੁਹਾਨੂੰ ਪੰਦਰਾਂ ਦਿਨ ਬਾਅਦ ਨਾ ਪਤਾ ਹੀ ਨਹੀਂ ਲੱਗਣਾ ਵੀ ਪੈਸੇ ਕਿੱਥੋਂ ਜੁੜਨੇ ਸ਼ੁਰੂ ਹੋ ਗਏ। ਉੱਥੇ ਆ ਕੇ ਪੈਸੇ ਜੁੜਨੇ ਸ਼ੁਰੂ ਹੋਣਗੇ ਆਪੇ। ਮੇਰਾ ਨਾਮ ਸ਼ਾਲੂ ਬੰਤ ਹੈ, ਮੈਂ ਦੌਲਤਪੁਰੇ ਰਹਿੰਦੀ ਹਾਂ।
ਠੀਕ ਹੈ ਜੀ।
ਪੱਕਾ ਘਰ ਮੇਰਾ ਦੌਲਤਪੁਰੇ ਹੈ।
ਠੀਕ ਹੈ ਜੀ।
ਗੁਰੂ ਜੀ ਮੋਗੇ ਰਹਿੰਦੇ, ਮੋਗੇ ਦੀ ਟੋਲੀ ਆਈ ਹੈ।
ਜੀ, ਜੀ। ਓਕੇ ਜੀ।
ਮੇਰੇ ਟੇਲੇ ਮੇਰੇ ਪਿੰਡਾਂ ਜਾਂਦੇ।
ਮੇਰਾ ਨਾਂ ਲੱਗਦਾ ਜੀ ਵੇ ਜੀ ਚਰਖੇ ਤੇ।
ਜੀ, ਜੀ, ਠੀਕ ਹੈ।
ਉਹ ਮੇਰਾ ਨਾਂ ਲੱਗਦਾ ਵੇ ਜੀ ਜੀ ਚਰਖੇ ਤੇ।
ਕੱਪੜੇ ਪਕਾ ਲਏ।
ਜੇਠ ਜਠਾਣੀ ਮੇਰੇ ਕੁਝ ਨਹੀਂ ਲੱਗਦੇ,
ਉਹ ਜੇਠ ਜਠਾਣੀ ਮੇਰੇ ਕੁਝ ਵੀ ਨਾ ਲੱਗਦੇ।
ਸੋਹਰੇ ਤੇ ਜਾਏ ਮੇਰੇ ਕੁਝ ਵੀ ਨਾ ਲੱਗਦੇ।
ਸੋਹਰੇ ਤੇ ਜਾਏ ਮੇਰੇ ਕੁਝ ਵੀ ਨਾ ਲੱਗਦੇ।
ਜੋ ਕੁਝ ਲੱਗਦਾ ਤੂੰ ਵੇ ਜੀ ਚਰਖੇ ਤੋਂ।
ਉਹ ਮੇਰਾ ਨਾਂ ਲੱਗਦਾ ਵੇ ਜੀ ਵੇ ਜੀ ਚਰਖੇ ਤੇ, ਮੇਰਾ ਨਾਂ ਲੱਗਦਾ ਵੇ ਜੀ ਵੇ ਜੀ ਚਰਖੇ ਤੇ।
ਲਓ ਜੀ।
ਜੇ ਤੂੰ ਜਾਣਾ ਸ਼ਹਿਰ ਬਠਿੰਡੇ,
ਉਹ ਜੇ ਤੁਰ ਜਾਣਾ ਸ਼ਹਿਰ ਬਠਿੰਡੇ,
ਠੀਕ ਹੈ, ਠੀਕ ਹੈ। ਲਓ ਜੀ।
ਜਾਈਂ ਦੋ ਗੁੱਲੀ ਡੰਡੇ।
ਸੱਤ ਵਾਰੀ ਵਾਰਨਗੇ, ਇੱਕ ਵਾਰੀ ਸਰਜੂ।
ਸੁਣ ਕੇ ਆਪ ਵਾਰ ਉੱਠ ਕੇ।
ਤੇਰੇ ਨਾਲ ਖੇਡੂੰਗੀ ਵੇ ਜੀ ਚਰਖੇ ਤੋਂ।
ਉਹ ਮੇਰਾ ਨਾਂ ਲੱਗਦਾ ਵੇ ਜੀ ਵੇ ਜੀ ਚਰਖੇ ਤੇ, ਮੇਰਾ ਨਾਂ ਲੱਗਦਾ ਵੇ ਜੀ ਵੇ ਜੀ ਚਰਖੇ ਤੇ।
ਜੇ ਤੂੰ ਜਾਣਾ ਯੂਪੀ ਵੱਲ ਨੂੰ,
ਉਹ ਜੇ ਤੁਰ ਜਾਣਾ ਯੂਪੀ ਵੱਲ ਨੂੰ,
ਜਿੰਦਰਾ ਲਾ ਦੀ ਆਪਣੇ ਘਰ ਨੂੰ।
ਉਹ ਚੰਦਰਾ ਲਾ ਦੀ ਆਪਣੇ ਘਰ ਨੂੰ।
ਮੇਰਾ ਨਾਂ ਲੱਗਦਾ ਜੀ ਵੇ ਜੀ ਚਰਖੇ ਤੋਂ।
ਉਹ ਮੇਰਾ ਨਾਂ ਲੱਗਦਾ ਵੇ ਜੀ ਵੇ ਜੀ ਚਰਖੇ ਤੇ, ਮੇਰਾ ਨਾਂ ਲੱਗਦਾ ਵੇ ਜੀ ਚਰਖੇ ਤੇ।
ਨਾ ਰੋਵੇ, ਨਾ ਰੋਵੇ, ਨਾ ਰੋ।
ਇਹਨੂੰ ਮਾਰਦੀ ਮਾਈ।
ਹਾਂ, ਬਹੁਤ ਅੜੀਆਂ ਕਰਦਾ ਹੈ।
ਜਿਹੜੇ ਮੈਂ ਆ ਦਾਣੇ ਪਾਈ ਹੋਈ ਹੈ ਨਾ, ਜਿਹੜੇ ਮੈਂ ਤਾਂ ਦਾਣੇ
ਕੀ ਕਹਿੰਦਾ ਕੀ ਆ?
ਆ ਦਾਦੀ ਵਰਗਾ ਖੱਚਰ ਹੈ।
ਸੁੱਟਦੀ ਹਾਂ, ਇਹ ਦੋ ਦਾਣੇ ਵੀ ਚਾਹੇ ਝੋਲੀ ਚ ਆ ਜਾਣ, ਚੁੱਪਚਾਪ ਲੈ ਜਾਓ ਤੇ ਆਪਣੇ ਭੜੋਲੇ ਚ ਜਾ ਕੇ ਪਾ ਦਿਓ।
ਅੱਛਾ, ਤੇਰੇ ਮੁੰਡੇ ਦਾ ਕੀ ਨਾਂ? ਉਹਨਾਂ ਆਪਣਾ ਰੌਲਾ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸ਼ਾਲੂ ਦੀਦੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬਹਿ ਜਾਓ।
ਹਜ਼ਾਰ ਬੰਦਾ ਖਾ ਘੱਟ ਨਹੀਂ ਕਰਦੀ। ਹਾਂ।
ਤੇਰੇ ਮੁੰਡੇ ਦਾ ਕੀ ਨਾਂ?
ਆਉਂਦਾ ਭੈਣ ਜੀ।
ਮੇਰੇ ਮੁੰਡੇ ਦਾ ਨਾਂ ਬਾਹਲਾ ਸੋਹਣਾ, ਟੇਟਾ ਫੁੱਲ ਗੁਲਾਬ ਦਾ, ਹਰ ਟਾਈਮ ਖਿਲਿਆ ਹੀ ਰਹਿੰਦਾ ਹੈ।
ਕਿੰਨਾ ਕੁ ਸੋਹਣਾ? ਮੁੰਡੇ ਦਾਦੇ ਦਾ ਨਾਂ?
ਦੇਸਾਂ ਦਾ ਰਾਜਾ,
ਮੁੰਡੇ ਦਾਦੀ ਦਾ ਨਾਂ?
ਦੇਸਾਂ ਦੀ ਰਾਣੀ।
ਮੁੰਡੇ ਤਾਏ ਦਾ?
ਪੁਰਾਣਾ ਪਿਸਤੌਲ ਰਾਤ ਨੂੰ ਏਦਾਂ ਹਾਂ ਹਾਂ।
ਮੁੰਡੇ ਤਾਈ ਦਾ ਨਾਂ?
ਸੀਲ ਮੁਰਗੀ ਦੋ ਅੰਡੇ ਸਵੇਰੇ ਦੋ ਸ਼ਾਮ ਨੂੰ ਦੇ।
ਮੁੰਡੇ ਚਾਚੇ ਦਾ?
ਚੱਕਮਾ ਚੁੱਲ੍ਹਾ ਮੀਂਹ ਕਣੀ ਚ ਕੰਮ ਦਿੰਦਾ, ਕਦੇ ਅੰਦਰ ਕਦੇ ਬਾਹਰ, ਕਦੇ ਤੂੜੀ ਵਾਲੇ ਕੋਠੇ 'ਚ।
ਤੇ ਮੁੰਡੇ ਚਾਚੀ ਦਾ ਨਾਂ?
ਕੋਨੀ ਬੱਕਰੀ ਜੀ ਕਰੇ ਫੜ ਕੇ ਚੋਰ ਲੈਂਦਾ।
ਚੱਲ ਫਿਰ ਨਾਨਕੇ ਵਾਲੇ ਪਾਸੇ, ਮੁੰਡੇ ਦੇ ਨਾਨੇ ਦਾ ਨਾਂ ਕੀ ਨਾਂ?
ਮੁੰਡੇ ਨਾਨੇ ਦਾ ਬਾਹਲਾ ਸੋਹਣਾ, ਪੁਰਾਣਾ ਟਰੱਕ ਟਿੱਪਸ ਪਾਸੇ ਦਾ, ਨਾਨੀ ਤੱਕ ਲਾਂਦੀ ਗੂੰ ਗੂੰ।
ਕਿੰਨਾ ਕੁ ਸੋਹਣਾ? ਰੁਕ ਜਾ, ਰੁਕ ਜਾ, ਰੁਕ ਜਾ, ਬੱਚਾ ਦਾ ਮੁੰਡੇ ਦੇ ਨਾਨੀ ਨਾਂ ਦੱਸ ਦੇ।
ਮੁੰਡੇ ਦੀ ਨਾਨੀ ਦਾ ਬਹੁਤ ਸਾਹਮਣੇ ਬੈਠੀ ਵੇਖ ਲੈ, ਲੜੋਗੀ ਉਹ।
ਕਿੰਨਾ ਕੁ ਸੋਹਣਾ? ਨਹੀਂ, ਅੱਜ ਤੈਨੂੰ ਮਾਫ ਹੈ,
ਨਹੀਂ ਕਸਨੀਆਂ ਨਹੀਂ ਗੁੱਸਾ ਨਹੀਂ ਕਰਦਾ।
ਕਹਿ ਦਾਂ ਕਿ ਕਹਿ ਦਾਂ ਕਿ
ਆ ਨਾਨੀ ਹੈ। ਕਹਿ ਦੇ, ਕਹਿ ਦੇ।
ਕਹਿ ਦੇ, ਕਹਿ ਦੇ, ਕੋਈ ਨੀ।
ਮੁੰਡੇ ਦੀ ਨਾਨੀ ਦਾ ਸੌਕਣ ਮੇਰੀ ਸਾਰੀ ਤਹਿਸੀਲ ਚੋਂ ਚੁਣ ਕੇ ਰੱਖਿਆ ਹੈ।
ਕੀ?
ਲੋਕਲ ਬੱਸ ਸੌਕਣ ਮੇਰੇ ਦੋਵੇਂ ਬਾਰੀਆਂ ਖੁੱਲੀਆਂ ਰਹਿੰਦੀਆਂ, ਕੋਈ ਕੁੜਮ ਅੱਗੇ ਚੜ ਜਾਂਦਾ, ਕੋਈ ਪਿੱਛੇ ਉਤਰ ਜਾਂਦਾ।
ਤੇ ਮੁੰਡੇ ਦੇ ਡੈਡੀ ਦਾ ਨਾਂ ਦੱਸ ਦੇ।
ਉਹਦਾ ਨਹੀਂ ਲੈਂਦੀ, ਸਾਡਾ ਪਿਆਰ ਟੁੱਟ ਜੇ।
ਮੈਂ ਮੋਤੀ ਕੋਲ ਬਣਾ ਲਾਂਗੇ, ਤੂੰ ਕਹਿ ਦੇ ਬਸ।
ਮੁੰਡੇ ਦੇ ਡੈਡੀ ਦਾ ਚੰਨਣ ਹਾਰ ਕਦੇ ਲਾਵਾਂ ਕਦੇ ਪਾਵਾਂ, ਕਦੇ ਸਾਹਮਣੇ ਬੈਠੀ ਸੌਕਣ ਪਾ ਲੈਂਦੀ।
ਦੱਸ ਦੇ। ਤੇ ਮਾਈ ਤੇਰਾ ਨਾਂ?
ਮੇਰਾ ਖਾਣਾ 'ਚ, ਕਚਹਿਰੀਆਂ 'ਚ, ਲੈਟਰੀਆਂ 'ਚ ਤੇਰਾ।
ਉਹ ਠਹਿਰ ਠਹਿਰ ਠਹਿਰ, ਪੱਕੀ ਬਦਮਾਸ਼।
ਮੈਂ ਕਰੀਆਂ ਜਿੱਥੇ
ਮੈਂ ਇਕੱਲੀ ਥੋੜੀ ਬਦਮਾਸ਼ ਆ, ਚਸ਼ਮੇ ਵਾਲੀ ਮੇਰੇ ਨਾਲ ਹੀ ਹੈ।
ਹੋਰ ਮੁੰਡੇ ਦੀ ਨਾਨੀ ਨਾਲ ਹੀ ਤੇਰੇ?
ਕਹਿੰਦੀ ਆ ਚੱਲ ਭੱਜ ਚੱਲੀਏ। ਹਾਂ,
ਚੱਲ ਫਿਰ ਉੱਡ ਕੇ ਦਿਖਾ ਦੇ, ਮੁੰਡਾ ਹੋ ਗਿਆ।
ਉਰਲਾ ਦੱਸਾਂ ਪਰਲਾ?
ਆਹ ਹੀ ਦੱਸ ਦੇ ਬਾਈ।
ਰੌਣਕ ਬੀਬੀ ਵਿਆਹ ਹੁਣ ਮੁੰਡੇ ਹੁਣ ਰੌਣਕਾਂ ਲਾਵਾਂ।
ਇੱਥੇ ਮੁੰਡਾ ਆਇਆ ਫਿਰ ਲਾ ਦੇ ਰੌਣਕ ਵਧੀਆ।
ਆਏ ਬੱਚਾ ਤੇਰਾ ਜੀਵਨਾ ਤੂੰ ਰੰਗ ਲਾਰੇ ਪਾ ਦੇ ਸਜਣ ਤੇਰੀਆਂ ਜੋੜੀਆਂ ਤੇ ਹੱਥ ਲਾ ਮੇਰਾ ਆਵਣਿਆ ਤੁਹਾਡਾ ਜੀਵੇ ਬੱਚਾ ਬੇੜੀਆਂ ਨੂੰ ਬੇਲ ਲੱਗੇ
ਅੱਛਾ ਮੰਮੀ, ਮੈਂ ਬਹੁਤ ਖੁਸ਼ ਹੋ ਕੇ ਜਾ ਰਹੀ ਹਾਂ। ਤੇਰੇ ਮੁੰਡੇ ਦੀ ਕਮਾਈਆਂ 'ਚ ਵਾਧਾ ਹੋਏ, ਕਿਸੇ ਦੀ ਕਮੀ ਨਾ ਆਵੇ।
ਇਹ ਬੱਚਾ ਤੁਹਾਡਾ ਜੀਵਨ ਹੈ।
ਉਸ ਗੇਟ ਤੋਂ ਹਮੇਸ਼ਾ ਖੁਸ਼ੀ ਆਉਂਦੀ ਰਹੇ ਤੇਰੇ ਘਰ, ਕੋਈ ਦੁੱਖ ਨਾ ਆਏ, ਕੋਈ ਹਾਰੀ ਬਿਮਾਰੀ ਨਾ ਆਵੇ।
ਪੰਜ ਸੌ ਨੋਟ ਤਾਂ ਦੇ ਦੇ।
ਜਿਹੜੇ ਆ ਦਾਣੇ ਪਾਏ ਆ ਨਾ, ਇੱਕ ਘੰਟੇ ਤੱਕ ਨਾ ਇਹ ਸਾਰੇ ਜਿਹੜੇ ਦਾਣੇ ਸੁੱਟੇ, ਇੱਕ ਘੰਟੇ ਬਾਅਦ ਉੱਪਰ ਦਾ ਹੱਥ ਲਵਾ ਕੇ ਕੋਠੇ ਤੇ ਸੁੱਟਣੇ ਤੇ ਅਰਦਾਸ ਕਰਨੀ ਹੈ, ਚਿੜੀਆਂ ਕੌਏ ਆਓ ਤੇ ਮੇਰੇ ਘਰ ਦਾ ਦੁੱਖ ਦਲਿੱਦਰ ਲੈ ਕੇ ਉੱਡ ਜਾਓ। ਚੰਗਾ, ਮੇਰੇ ਵੀਰ ਦੀ ਲੰਬੀ ਉਮਰ ਹੋਏ, ਮੇਰੇ ਪੁੱਤ ਦੀ, ਮੇਰੇ ਕਾਕੇ ਦੀ ਲੰਬੀ ਉਮਰ ਹੋਵੇ, ਜੋੜਾ ਬਣਿਆ ਰਵੇ, ਖੁਸ਼ੀ ਖੁਸ਼ੀ ਜਾਵਾਂ, ਭੈਣ ਭਰਾ ਦਾ ਜੋੜਾ ਬਣਿਆ ਰਵੇ।
ਖੁਸ਼ ਹੋ ਤੁਸੀਂ ਹੁਣ?
ਠੀਕ ਹੈ, ਬਹੁਤ।
ਖੁਸ਼ ਹੋ ਕੇ ਚੱਲੇ ਹੋ ਨਾ?
ਹਾਂ, ਰੱਬ ਰਾਜੀ ਰੱਖੇ।
ਦਾਦਾ ਵੀ ਖੜਾ ਇੱਕ ਉਹ।
ਉਹ ਦਾਦਾ ਰਹਿ ਗਿਆ ਪਰਲਾ।
ਰਾਤਾਂ ਲਿਆ ਵੇਲ ਕਰਾ ਲਓ।
ਬੜੀ ਬੜੀ ਕਰਾ ਓਏ।
ਉਹਦੇ ਪਰ ਹਟ ਗਏ ਹੋਣਗੇ ਹੁਣ।
ਉਹ ਜਰਾ ਹਟਿਆ ਤੋਂ ਆਇਆ ਸੀ।